ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕੌਣ ਸਨ?
ਪੰਜਾਬ ਦੇ ਪਹਿਲੇ ਮੁੱਖ ਮੰਤਰੀ ਕੌਣ ਸਨ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਹੈ ਹਨੇਰੀ, ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਸਕਦੇ ਹਨ ਤੇ ਬਹੁਤ ਵੀਰ ਭੈਣ ਸਾਡੇ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਪੇਪਰਾਂ ਵਿੱਚ ਇਸ ਸਵਾਲ ਦਾ ਜਵਾਬ ਦਿੱਤਾ ਵੀ ਹੋਵੇਗਾ।
ਹਾਂਜੀ,
ਜਿਨ੍ਹਾਂ ਜਿਨ੍ਹਾਂ ਦਿੱਤਾ ਹੈ ਕਮੈਂਟ ਕਰਕੇ ਦੱਸ ਦਿਓ।
ਬਿਲਕੁਲ। ਹਾਂਜੀ,
ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ ਗੋਪੀ ਚੰਦ ਭਾਰਗਵ ਜੀ।
ਬਿਲਕੁਲ ਸਹੀ ਜਵਾਬ ਜੀ।
ਅਗਲਾ ਸਵਾਲ ਜੀ।
ਆਪਣਾ ਅਗਲਾ ਸਵਾਲ ਹੈ ਜੀ, ਹਿਮਾਚਲ ਪ੍ਰਦੇਸ਼ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀਆਂ ਹੱਦਾਂ ਲੱਗਦੀਆਂ ਹਨ?
ਹੂੰ ਹਿਮਾਚਲ ਪ੍ਰਦੇਸ਼ ਦੇ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਹੱਦਾਂ ਲੱਗਦੀਆਂ ਹਨ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਬਾਕਸ ਵਿੱਚ ਹਨੇਰੀ ਲਿਆ ਦਿਓ ਬਾਈ।
ਹਾਂਜੀ,
ਤੇ ਇਹ ਵੀ ਦੱਸੋ ਕਮੈਂਟ ਕਰਕੇ ਤੁਸੀਂ ਇਸ ਵੀਡੀਓ ਨੂੰ ਕਿੱਥੇ ਕਿੱਥੋਂ ਦੇਖ ਰਹੇ ਹੋ, ਠੀਕ ਹੈ।
ਬਿਲਕੁਲ।
ਤੇ ਇਹ ਵੀ ਮੈਂ ਦੱਸਦਾ ਕਿ ਕੋਈ ਸਮਾਂ ਸੀ ਜਿਹੜਾ ਹਿਮਾਚਲ ਤੇ ਪੰਜਾਬ ਇੱਕ ਹੁੰਦਾ ਸੀ, ਕੁਝ ਸਾਡੇ ਸਿਆਸਤਦਾਨਾਂ ਦੀ ਨਲਾਇਕੀ ਕਰਕੇ ਕਹਿ ਲਓ, ਠੀਕ ਹੈ, ਗੱਦਾਰੀ ਕਰਕੇ ਕਹਿ ਲਓ ਜਾਂ ਕੁਝ ਵੀ ਕਹਿ ਲਓ, ਜਿਹਦੇ ਕਰਕੇ ਅੱਜ ਅਸੀਂ ਵੱਖਰੇ ਹੋ ਗਏ ਹਾਂ।
ਹੂੰ, ਬਿਲਕੁਲ।
ਇਸ ਸਮੇਂ ਜਿਹੜੇ ਵੀਡੀਓ ਸ਼ੂਟ ਕਰ ਰਹੇ ਹਾਂ ਹਿਮਾਚਲ ਤੋਂ ਸ਼ੂਟ ਕਰ ਰਹੇ ਹਾਂ, ਬਹੁਤ ਖੂਬਸੂਰਤ ਮਾਹੌਲ ਹੈ। ਇਹੀ ਮਾਹੌਲ ਪੰਜਾਬ ਦਾ ਵੀ ਹੋਣਾ ਸੀ।
ਹੂੰ, ਬਿਲਕੁਲ।
ਅੱਜ ਇੱਥੇ ਠੰਡ ਠੰਡ ਦਾ ਮਾਹੌਲ ਹੈ, ਠੰਡਾ ਠੰਡਾ ਹੈ ਨਾ, ਤੇ ਪੰਜਾਬ 'ਚ ਦੇਖੋ ਕਿੰਨੀ ਜ਼ਿਆਦਾ ਗਰਮੀ ਹੈ,
ਬਹੁਤ ਫਰਕ ਹੈ ਪੰਜਾਬ ਤੇ ਹਿਮਾਚਲ ਦੇ ਮੌਸਮ 'ਚ ਵੀ ਬਹੁਤ ਫਰਕ ਹੈ।
ਬਹੁਤ ਜ਼ਿਆਦਾ ਫਰਕ ਹੈ। ਇਹ ਪੰਜਾਬ ਹੀ ਹੋਣਾ ਸੀ ਸਾਰਾ ਕੁਛ।
ਹੂੰ,
ਕੁਛ ਕਮੀਆਂ ਰਹੀਆਂ ਨੇ, ਜੋ ਕਮੀਆਂ ਰਹੀਆਂ ਆਪਾਂ ਨੂੰ ਸੁਧਾਰਨੀ ਚਾਹੀਦੀਆਂ ਨੇ, ਹੁਣ ਵੀ ਹੁਣ ਵੀ ਮੌਕਾ ਸੁਧਾਰ ਲਈਏ। ਖੈਰ, ਤੇ ਇਹਦਾ ਜਵਾਬ ਹੈ ਜੀ ਕਿ ਪੰਜ ਜ਼ਿਲ੍ਹਿਆਂ ਦੀ ਹੱਦਾਂ ਲੱਗਦੀਆਂ ਪੰਜਾਬ ਦੇ ਪੰਜ ਜ਼ਿਲ੍ਹੇ।
ਜੀ। ਹਾਂਜੀ, ਬਿਲਕੁਲ।
ਇੱਕ ਤਾਂ ਹੈ ਜੀ ਪਠਾਨਕੋਟ, ਦੂਜਾ ਹੈ ਗੁਰਦਾਸਪੁਰ, ਤੀਜਾ ਹੈ ਹੁਸ਼ਿਆਰਪੁਰ, ਚੌਥਾ ਹੈ ਆਪਣਾ ਰੋਪੜ, ਰੂਪਨਗਰ ਰੂਪਨਗਰ ਠੀਕ ਹੈ, ਤੇ ਪੰਜਵਾਂ ਹੈ ਮੋਹਾਲੀ।
ਜੀ। ਜੀ। ਹਾਂਜੀ, ਜਿਹਨੂੰ ਕਿ ਰੂਪਨਗਰ ਵੀ ਕਹਿੰਦੇ ਆ। ਬਿਲਕੁਲ ਸਹੀ।
ਸਹੀ ਜਵਾਬ ਹੈ ਜੀ, ਠੀਕ ਹੈ ਜੀ।
ਹਾਂਜੀ।
ਅਗਲਾ ਸਵਾਲ।
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਹੱਦ ਪਾਕਿਸਤਾਨ ਨਾਲ ਲੱਗਦੀ ਹੈ?
ਹੂੰ ਓ ਹੋ ਹੋ ਹੋ, ਤੁਸੀਂ ਤਾਂ ਇੰਟਰਨੈਸ਼ਨਲ ਪੱਧਰ ਤੇ ਚਲੇ ਗਏ, ਚਲੋ ਕੋਈ ਗੱਲ ਨਹੀਂ।
ਫਿਰ ਸਾਰਾ ਕਵਰ ਕਰਨਾ ਹੈ ਨਾ।
ਹਾਂਜੀ, ਪੰਜਾਬ ਦੇ ਨਾਲ ਪਾਕਿਸਤਾਨ ਦੇ ਨਹੀਂ ਨਹੀਂ ਪਾਕਿਸਤਾਨ ਦੇ ਨਾਲ
ਹੂੰ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਹੱਦ, ਮਤਲਬ ਕਿ ਜ਼ਿਲ੍ਹੇ ਦੱਸਣੇ ਨੇਗੇ।
ਹਾਂ ਹਾਂ ਮੈਂ ਸਮਝ ਗਿਆ, ਪਾਕਿਸਤਾਨ ਦੇ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਹੱਦ ਲੱਗਦੀ ਹੈ, ਠੀਕ ਹੈ ਨਾ, ਇਹ ਦੱਸਣਾ ਹੈ।
ਹਾਂਜੀ,
ਅੱਛਾ ਜੀ, ਸਵਾਲ ਇਹ ਆ ਜੇ ਕਿ ਪੰਜਾਬ ਦੇ ਨਾਲ ਕਿੰਨੇ ਦੇਸ਼ਾਂ ਦੀ ਹੱਦ ਲੱਗਦੀ ਹੈ ਜਾਂ ਕਿੰਨੇ ਦੇਸ਼ਾਂ ਦੀ ਸਰਹੱਦ ਲੱਗਦੀ ਹੈ, ਤਾਂ ਕੀ ਜਵਾਬ ਆਏਗਾ? ਇੱਕ ਦੇਸ਼।
ਪਾਕਿਸਤਾਨ।
ਉਹਦੇ ਦੇਸ਼ ਕਿਹੜਾ? ਪਾਕਿਸਤਾਨ, ਠੀਕ ਹੈ।
ਹੂੰ
ਤੇ ਇਹਦਾ ਜਵਾਬ ਕੀ ਹੈ ਕਿ ਪਾਕਿਸਤਾਨ ਦੇ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਹੱਦ ਲੱਗਦੀ ਹੈ?
ਹੂੰ, ਬਿਲਕੁਲ।
ਛੇ ਜ਼ਿਲ੍ਹਿਆਂ ਦੀ। ਇੱਕ ਤਾਂ ਹੈ ਜੀ ਫਾਜ਼ਿਲਕਾ, ਦੂਜਾ ਹੈ ਫਿਰੋਜ਼ਪੁਰ, ਤੀਜਾ ਹੈ ਤਰਨਤਾਰਨ, ਚੌਥਾ ਹੈ ਅੰਮ੍ਰਿਤਸਰ, ਪੰਜਵਾਂ ਹੈ ਪਠਾਨਕੋਟ ਤੇ ਛੇਵਾਂ ਹੈ ਜੀ ਆਪਣਾ ਗੁਰਦਾਸਪੁਰ।
ਜੀ। ਹਾਂਜੀ। ਜੀ। ਹੂੰ, ਜੀ, ਬਿਲਕੁਲ ਸਹੀ ਜੀ।
ਸਹੀ ਜਵਾਬ ਹੈ ਜੀ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਪੰਜਾਬ ਦੇ ਕਿਸ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ?
ਜੀ, ਪੰਜਾਬ ਦੇ ਕਿਸ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ? ਤੇ ਜਿੰਨਾ ਕਿ ਮੈਂ ਸਟੱਡੀ ਕੀਤੀ ਹੈ ਜੀ, ਇਹ ਫਿਰੋਜ਼ਪੁਰ ਸ਼ਹਿਰ ਨੂੰ ਕਿਹਾ ਜਾਂਦਾ ਹੈ, ਹਨਾ।
ਹੂੰ ਹੂੰ, ਹਾਂਜੀ।
ਬਟ ਕਿਉਂ ਕਿਹਾ ਜਾਂਦਾ ਇਹ ਮੈਨੂੰ ਨਹੀਂ ਪਤਾ ਕਿ ਫਿਰੋਜ਼ਪੁਰ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਕਿਉਂ ਕਿਹਾ ਜਾਂਦਾ। ਉੱਥੇ ਇੰਨੀ ਮਤਲਬ ਕੋਈ ਜੰਗਾਂ ਹੋਈਆਂ ਨੇ, ਕੀ ਕਾਰਨ ਹੈ? ਵੈਸੇ ਤਾਂ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਨੂੰ ਕਹਿਣਾ ਚਾਹੀਦਾ। ਚਮਕੌਰ ਸਾਹਿਬ 'ਚ ਕਿੰਨਾ ਦੇਖੋ ਵੱਡਾ ਹਨਾ ਚਾਲੀ ਸਿੰਘ ਸੀ ਤੇ ਦਸ ਲੱਖ ਦੀ ਮੁਗਲ ਫੌਜ, ਉਹਨੂੰ ਕਿਹਾ ਜਾਣਾ ਚਾਹੀਦਾ।
ਬਹੁਤ ਵੱਡਾ ਸਫ਼ਰ।
ਫਿਰੋਜ਼ਪੁਰ ਨੂੰ ਕਿਉਂ ਕਿਹਾ ਜਾਂਦਾ ਯਾਰ? ਕਮੈਂਟ ਕਰਕੇ ਦੱਸੋ ਜਿਹਨਾਂ ਨੂੰ ਪਤਾ। ਤੁਹਾਨੂੰ ਪਤਾ ਵੈਸੇ ਪੜ੍ਹਿਆ ਇਹ?
ਬਿਲਕੁਲ ਨਾ ਜੀ,
ਇੰਨਾ ਕੁ ਸਾਨੂੰ ਪਤਾ ਕਿ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਜਿੰਨਾ ਕਿ
ਮਤਲਬ ਕਿ ਜਿੰਨਾ ਕੁ ਸਰਚ ਕਰਿਆ ਉਹਦੇ ਵਿੱਚ ਵੀ ਪੂਰਾ ਐਕਸਪਲੇਨੇਸ਼ਨ ਨਹੀਂ ਦਿੱਤਾ ਗਿਆ ਸੀਗਾ, ਜਸਟ ਇੰਨਾ ਹੀ ਦੱਸਿਆ ਗਿਆ ਸੀਗਾ।
ਹੂੰ ਤੇ ਇਹ ਬਾਰੇ ਦੱਸਿਓ ਜ਼ਰੂਰ ਜਿਹਨਾਂ ਨੂੰ ਪਤਾ ਕਿ ਕਿਉਂ ਕਿਹਾ ਜਾਂਦਾ ਫਿਰੋਜ਼ਪੁਰ ਨੂੰ। ਮੈਂ ਆਪ ਹੈਰਾਨ ਹੋਇਆ ਪੜ੍ਹ ਕੇ ਕਿ ਫਿਰੋਜ਼ਪੁਰ, ਖੈਰ ਚਲੋ ਕੋਈ ਗੱਲ ਨਹੀਂ।
ਹੂੰ। ਸੋ ਆਪਣਾ ਅਗਲਾ ਸਵਾਲ ਹੈ ਜੀ, ਕਿਸ ਸਥਾਨ ਨੂੰ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਹੈ?
ਹੂੰ ਕਿਸ ਸਥਾਨ ਨੂੰ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਹੈ?
ਜੀ।
ਇਸ ਸਵਾਲ ਦਾ ਜਵਾਬ ਤਾਂ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ।
ਹਾਂਜੀ।
ਕਮੈਂਟ ਬਾਕਸ ਵਿੱਚ ਆਣੀ ਚਾਹੀਦੀ ਹੈ ਹਨੇਰੀ।
ਹੂੰ।
ਇਸ ਵੀਡੀਓ ਨੂੰ ਨਾ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਸਕਦੇ ਨੇ ਤੇ ਦੂਜਾ ਸਾਡੇ ਬੱਚੇ ਇਤਿਹਾਸ ਨਾਲ ਜੁੜ ਸਕਣ, ਇਸ ਕਰਕੇ ਵੀ।
ਹਾਂਜੀ। ਬਿਲਕੁਲ। ਹੂੰ।
ਠੀਕ ਹੈ। ਤੇ ਕਿਸ ਸਥਾਨ ਨੂੰ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਹੈ? ਉਹ ਹੈ ਜੀ ਅਨੰਦਪੁਰ ਸਾਹਿਬ।
ਬਿਲਕੁਲ ਸਹੀ ਜੀ।
ਠੀਕ ਹੈ ਜੀ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਕੇਸਗੜ੍ਹ ਦਾ ਕਿਲ੍ਹਾ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ?
ਹੂੰ ਕਿਲਾ ਕੇਸਗੜ੍ਹ ਸਾਹਿਬ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ?
ਹੂੰ। ਕਿਹੜੇ ਜ਼ਿਲ੍ਹੇ ਵਿੱਚ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹੂੰ।
ਕੇਸਗੜ੍ਹ ਸਾਹਿਬ।
ਹੂੰ।
ਠੀਕ ਹੈ। ਤੇ ਜਿਹੜੇ ਜਿਹੜੇ ਵੀਰ ਭੈਣ ਦਰਸ਼ਨ ਕਰਕੇ ਆਏ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹ ਵੀ ਦੱਸ ਸਕਦੇ ਹਨ। ਪੰਜਾਂ ਤਖਤਾਂ ਵਿੱਚ ਇੱਕ ਤਖਤ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਜ਼ਿਲ੍ਹਾ ਹੈ ਜੀ ਰੂਪਨਗਰ।
ਕੇਸਗੜ੍ਹ ਸਾਹਿਬ। ਹੂੰ।
ਰੋਪੜ ਵੀ ਕੁਝ ਲੋਕ ਕਹਿੰਦੇ ਨੇ, ਰੂਪਨਗਰ ਜੀ।
ਜੀ।
ਅਗਲਾ ਸਵਾਲ ਜੀ।
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਹਰੀਕੇ ਝੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ?
ਹੂੰ ਹੂੰ ਹਰੀਕੇ ਪੱਤਣ ਆਪਾਂ ਕਹਿ ਦਿੰਦੇ ਹਾਂ ਨਾ, ਹਰੀਕੇ ਝੀਲ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਵਿੱਚ ਹੈ?
ਹੂੰ। ਜੀ।
ਜਿਨ੍ਹਾਂ ਨੂੰ ਪਤਾ ਹੈ ਕਮੈਂਟਾਂ 'ਚ ਜਵਾਬ ਦੇ ਸਕਦੇ ਹਨ। ਤੇ ਆਪ ਜੀ ਦੀ ਜਾਣਕਾਰੀ ਵਿੱਚ ਵਾਧਾ ਕਰਦਾ ਜੀ, ਇਹ ਹੈ ਜੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ।
ਬਿਲਕੁਲ ਜੀ।
ਸਹੀ ਸਵਾਲ ਜੀ।
ਹਾਂਜੀ।
ਚਲੋ ਅਗਲਾ ਸਵਾਲ ਜੀ।
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਹੋਲਾ ਮਹੱਲਾ ਕਿਹੜੇ ਦੇਸੀ ਮਹੀਨੇ ਵਿੱਚ ਆਉਂਦਾ ਹੈ?
ਯਾ ਹੂੰ ਹੋਲਾ ਮਹੱਲਾ ਕਿਹੜੇ ਦੇਸੀ ਮਹੀਨੇ 'ਚ ਆਉਂਦਾ ਹੈ? ਅੰਗਰੇਜ਼ੀ ਮਹੀਨੇ 'ਚ ਨਹੀਂ, ਤਾਂ ਸਾਰਿਆਂ ਨੂੰ ਪਤਾ ਹੋਏਗਾ।
ਦੇਸੀ।
ਦੇਸੀ ਮਹੀਨਾ ਜਿਹੜਾ ਹੈ ਉਹ ਕਿਹੜਾ ਹੈ, ਇਹ ਦੱਸਣਾ ਭਾਈ ਜੀ ਸਾਰਿਆਂ ਨੇ ਕਮੈਂਟ ਕਰਕੇ ਜਿਨ੍ਹਾਂ ਨੂੰ ਪਤਾ ਹੈ।
ਹੂੰ। ਜੀ।
ਤੇ ਇਸ ਸਵਾਲ ਦਾ ਸਹੀ ਜਵਾਬ ਹੈ ਚੇਤ ਮਹੀਨਾ।
ਬਿਲਕੁਲ ਸਹੀ।
ਠੀਕ ਹੈ ਜੀ, ਚੇਤ ਮਹੀਨੇ ਤੇ ਚੇਤੇ ਕਰ ਲਿਆ ਕਰੋ ਪ੍ਰਮਾਤਮਾ ਨੂੰ ਬਈ।
ਤੇ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨਾਂ ਨੂੰ ਮਤਲਬ ਕਿ ਦੇਸੀ ਤੇ ਅੰਗਰੇਜ਼ੀ ਮਹੀਨਿਆਂ ਦੇ ਵਿੱਚ ਫਰਕ ਪਤਾ ਹੈਗਾ।
ਹੂੰ ਠੀਕ ਹੈ। ਹੋਰ ਕੋਈ ਸਵਾਲ ਜੀ?
ਹਾਂਜੀ।
ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਰੋਜ਼ਾਨਾ ਨਵੀਂ ਵੀਡੀਓ ਦੇਖਣ ਦੇ ਲਈ ਕੌਮੀ ਸੋਚ ਚੈਨਲ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।
ਹਾਂਜੀ।
ਬਾਏ।
ਜੀ।